ਬਹੁਤ ਵਧੀਆ ਲੱਗ ਰਿਹਾ, ਘਰਦਿਆਂ ਨੂੰ ਮਿਲ ਕੇ ਇੰਨੀ ਖੁਸ਼ੀ ਮਿਲਦੀ ਪਈ ਹੈ, ਹੁਣ ਸੁੱਖ ਦਾ ਸਾਹ ਲੈ ਰਹੇ ਹਾਂ। ਉੱਥੇ ਤਾਂ ਐਂ ਲੱਗਦਾ ਪਿਆ ਸੀ ਜਿਵੇਂ ਜੇਲ੍ਹ ਆ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਭੁਗਤਦੇ ਪਏ ਹਾਂ।
ਹੁਣ ਕਦੇ ਬਾਹਰ ਜਾਣ ਦਾ ਨਾ?
ਬਿਲਕੁਲ ਵੀ ਨਹੀਂ, ਮਾਂ ਨੂੰ ਛੱਡ ਕੇ ਤਾਂ ਬਿਲਕੁਲ ਵੀ ਨਹੀਂ ਜਾਣਾ।
ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹੀ ਕਹੂੰਗੀ, ਆਪਦੇ ਭੈਣ ਭਰਾਵਾਂ ਨੂੰ, ਵੀ ਮੇਰੇ ਵਾਂਗ ਕੋਈ ਨਾ ਆਪਦੀਆਂ ਬੱਚੀਆਂ ਨੂੰ ਭੇਜੋ ਘਰ ਦੇ ਵਿੱਚ, ਤਾਂ ਖਾਸ ਕਰਕੇ ਹੀ ਨਾ ਭੇਜੋ ਕਿਸੇ ਦੇ।
ਤੇ ਕਿਤੇ ਬਾਹਰ ਅੰਦਰ ਜਾਣ ਦੀ?
ਨਾ, ਕਿਸੇ ਪਾਸੇ ਨਹੀਂ ਨਿਕਲਣ ਨਹੀਂ ਦਿੰਦੇ। ਇੱਕ ਸਮਝ ਵੀ ਇੱਕ ਹਿਸਾਬ ਦੀ ਜੇਲ੍ਹ ਦੇ ਵਿੱਚ ਸੀਗੇ ਇਹ।
ਇਹਨਾਂ ਨੂੰ ਦੱਸਿਆ ਸੀ ਵੀ ਬਾਈ ਆਪਣੀਆਂ ਬੇਟੀਆਂ ਬਹੁਤ ਵੀ ਹੈਗੀਆਂ ਵੀ ਗਲਤ ਰਸਤੇ 'ਤੇ ਤੋਰੀ ਫਿਰਦੇ, ਉਹ ਵੀ ਉਹ ਬਹੁਤ ਪਰੇਸ਼ਾਨ ਕਰਦੇ ਉਹਨਾਂ ਨੂੰ।
ਕੀ ਕੰਮ ਕੀ ਕਰਾਉਂਦੇ ਸੀ ਇਹਨਾਂ ਤੋਂ?
ਝਾੜੂ ਪੋਚਾ ਹੀ ਅਤੇ ਰੋਟੀ ਟੁੱਕ ਬਸ ਲਵਾ ਲੈਂਦੇ ਸੀ ਅਤੇ ਖਾਣ ਨੂੰ ਦਿੰਦੇ ਨਹੀਂ ਸੀ।
ਜਦੋਂ ਤੁਸੀਂ ਇਹਨਾਂ ਨੂੰ ਆ ਕੇ ਦੱਸਿਆ, ਕੀ ਦੱਸਿਆ ਫਿਰ ਇਹਨਾਂ ਨੂੰ ਆ ਕੇ?
ਇਹਨਾਂ ਨੂੰ ਬਸ ਆਹੀ ਦੱਸਿਆ ਵੀ ਆਪਣੀਆਂ ਬੇਟੀਆਂ ਬਾਈ ਬਹੁਤ ਔਖੀਆਂ ਏ।
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿਉਂਕਿ ਉਹ ਬਹੁਤ ਨਰਕ ਵਾਲੀ ਜਗ੍ਹਾ ਸੀ। ਅਸੀਂ ਬਿਲਕੁਲ ਵੀ ਉੱਥੇ ਨਹੀਂ ਰਹਿ ਸਕਦੇ ਸੀ ਕਿਉਂਕਿ ਸਾਨੂੰ ਉੱਥੇ ਮਾਰ ਕੁੱਟ ਕੀਤੀ ਜਾਂਦੀ ਸੀਗੀ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਕਰੀ ਜਾਓ, ਕੰਮ ਕਰੀ ਜਾਓ, ਬਟ ਖਾਣ ਦਾ ਔਰ ਰੂਮ 'ਚ ਜਾਣ ਦੀ ਕੋਈ ਟਾਈਮਿੰਗ ਨਹੀਂ। ਆਉਣ ਦੀ ਟਾਈਮਿੰਗ ਸੀਗੀ ਕਿ ਸੁਬਾਹ 5 ਵਜੇ ਆਉਣਾ, ਬਟ ਜਾਣ ਦੀ ਕੋਈ ਟਾਈਮਿੰਗ ਨਹੀਂ, ਕਿਤੇ 1 ਵੱਜ ਜਾਣਾ, ਕਿਤੇ 2 ਵੱਜ ਜਾਣਾ, ਕੋਈ ਟਾਈਮਿੰਗ ਨਹੀਂ ਸੀਗੀ। ਰੋਣਾ ਨਿਕਲਦਾ ਸੀ ਪਰ ਕਿਹੜੇ ਟਾਈਮ ਰੋਈਏ, ਟਾਈਮ ਹੀ ਨਹੀਂ ਮਿਲਦਾ ਸੀਗਾ। ਜਦੋਂ ਬੰਦੇ ਕੋਲ ਆਪਦਾ ਟਾਈਮ ਹੋਵੇ ਫੇਰ ਹੀ ਤਾਂ ਰੋਣਾ ਨਿਕਲੇਗਾ।
ਪਰ ਜਿਹੜੀ ਇਹਨਾਂ ਤੇ ਕੁੱਟਮਾਰ ਹੁੰਦੀ ਸੀ ਨਜਾਇਜ਼, ਆਪ ਹੀ ਉਹਨਾਂ ਨੇ ਕੰਮ ਕਰਾਉਣਾ ਸਾਰੀ ਦਿਹਾੜੀ, ਦਿਨ ਰਾਤ ਇਹਨਾਂ ਨੂੰ ਭਜਾਈ ਫਿਰਦੇ ਸੀ, ਦਿਨ ਰਾਤ ਕੰਮ ਕਰਾਉਣਾ, ਨਾਲੇ ਕੁੱਟਮਾਰ ਕਰਨੀ ਇਹਨਾਂ ਤੇ, ਬਹੁਤ ਜ਼ਿਆਦਾ ਕੁੱਟਮਾਰ ਕਰਦੇ ਸੀਗੇ ਨਜਾਇਜ਼ ਬਿਨਾਂ ਗਲਤੀ ਤੋਂ।
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿਉਂਕਿ ਉਹ ਬਹੁਤ ਨਰਕ ਵਾਲੀ ਜਗ੍ਹਾ ਸੀ। ਅਸੀਂ ਬਿਲਕੁਲ ਵੀ ਉੱਥੇ ਨਹੀਂ ਰਹਿ ਸਕਦੇ ਸੀ ਕਿਉਂਕਿ ਸਾਨੂੰ ਉੱਥੇ ਮਾਰ ਕੁੱਟ ਕੀਤੀ ਜਾਂਦੀ ਸੀਗੀ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਕਰੀ ਜਾਓ, ਕੰਮ ਕਰੀ ਜਾਓ, ਬਟ ਖਾਣ ਦਾ ਔਰ ਰੂਮ 'ਚ ਜਾਣ ਦੀ ਕੋਈ ਟਾਈਮਿੰਗ ਨਹੀਂ। ਆਉਣ ਦੀ ਟਾਈਮਿੰਗ ਸੀਗੀ ਕਿ ਸੁਬਾਹ 5 ਵਜੇ ਆਉਣਾ, ਬਟ ਜਾਣ ਦੀ ਕੋਈ ਟਾਈਮਿੰਗ ਨਹੀਂ, ਕਿਤੇ 1 ਵੱਜ ਜਾਣਾ, ਕਿਤੇ 2 ਵੱਜ ਜਾਣਾ, ਕੋਈ ਟਾਈਮਿੰਗ ਨਹੀਂ ਸੀਗੀ। ਬਸ ਉੱਥੇ ਸੀਗਾ ਕਿ ਉਹਨਾਂ ਨੂੰ ਕੰਮ ਕਰੀ ਚੱਲੋ, ਕੰਮ ਕਰੀ ਚੱਲੋ, ਉਹਨਾਂ ਨੂੰ ਕੰਮ ਤਾਂ ਹੀ ਮਤਲਬ ਸੀ। ਸਾਡੇ ਤੇ ਖੁਸ਼ੀ ਆ, ਦੁੱਖ ਆ, ਕੀ ਆ ਕੀ ਨਹੀਂ, ਇਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ ਤੇ।
ਤੁਸੀਂ ਬਿਮਾਰ ਵੀ ਹੁੰਦੇ ਹੋ?
ਬਿਮਾਰ ਬਹੁਤ ਜ਼ਿਆਦਾ ਹੁੰਦੇ, ਸਾਡੇ ਹੱਥ ਪੈਰ ਖਰਾਬ ਹੋ ਜਾਣੇ। ਉਹਨਾਂ ਨੇ ਉਹ ਜਿਹੀਆਂ ਚੀਜ਼ਾਂ ਮੰਗਵਾਉਣੀਆਂ ਜਿਹੜੀਆਂ ਚੀਜ਼ਾਂ ਤੋਂ ਸਾਡੀ ਬਾਡੀ ਨੂੰ ਅਸਰ ਪਵੇ। ਕੈਮੀਕਲ ਵਾਲੀ ਸਰਫ ਮੰਗਵਾਉਣੀ, ਸਾਡੇ ਹੱਥ ਪੈਰ ਜਮਾਂ ਖਰਾਬ ਹੋ ਜਾਣੇ। ਅਸੀਂ ਉਹਨਾਂ ਨੂੰ ਕਹਿਣਾ ਕਿ ਸਾਨੂੰ ਦਵਾਈ ਦਵਾਓ, ਬਸ ਥੋੜ੍ਹੀ ਜਿਹੀ ਟੂਪ ਦੇ ਦੇਣੀ, ਕਰੀਮ ਦੇ ਦੇਣੀ ਆ, ਕਿ ਕਹਿ ਦੇਣਾ ਕਿ ਇਹਦੇ ਨਾਲ ਸਾਰਾ ਕੁਛ ਠੀਕ ਹੋ ਜਾਣਾ। ਬਾਅਦ ਵਿੱਚ ਜਦੋਂ ਉਸ ਚੀਜ਼ ਨਾਲ ਬਾਰ-ਬਾਰ ਕੰਮ ਕਰਨਾ, ਬਟ ਉਹਦੇ ਨਾਲ ਫਰਕ ਕੀ ਪਏਗਾ ਜਦੋਂ ਕੰਮ ਹੀ ਉਸ ਚੀਜ਼ ਨਾਲ ਕਰਨਾ ਵਾ।
ਇਸ ਕਰਕੇ ਦਵਾਈਆਂ ਦਾ ਕੋਈ ਅਸਰ ਹੀ ਨਹੀਂ ਹੁੰਦਾ ਸੀ।
ਉਹਨਾਂ ਦਾ ਬਿਹੇਵੀਅਰ ਤੁਹਾਡੇ ਪ੍ਰਤੀ ਜਦੋਂ ਤੁਸੀਂ ਇੱਥੋਂ ਗਏ ਹੋ ਸ਼ੁਰੂ ਤੋਂ ਹੀ ਉੱਦਾਂ ਦਾ ਹੋ ਗਿਆ ਸੀਗਾ ਜਾਂ ਹੌਲੀ ਹੌਲੀ ਚੇਂਜ ਹੋਇਆ?
ਸਰ, ਤੁਹਾਨੂੰ ਵੀ ਪਤਾ ਵਾ ਸ਼ੁਰੂ ਤੋਂ ਕਿਹੜਾ ਵਧੀਆ ਇੱਦਾਂ ਰਹਿੰਦਾ ਵਾ ਬਈ ਸ਼ੁਰੂ ਤੋਂ ਹੀ ਕੁੱਟਮਾਰ। 4-5 ਦਿਨ ਵਧੀਆ ਰਹੇ, ਬਾਅਦ ਵਿੱਚ ਇਹਨਾਂ ਨੇ ਕੁੱਟਮਾਰ ਕਰਨੀ ਸਟਾਰਟ ਕਰਤੀ। ਕਹਿੰਦੇ ਹੁੰਦੇ ਆਪਦਾ ਅਸਲੀ ਰੂਪ ਦਿਖਾਤਾ।
ਬੇਟਾ, ਉੱਥੇ ਤੁਸੀਂ ਕੀ ਕੰਮ ਕਰਦੇ ਸੀ ਐਸਾ ਜਿਹਦੇ ਨਾਲ ਤੁਹਾਡੇ ਹੱਥ ਵੀ ਗਲੇ ਹੋਏ ਆ, ਤੁਹਾਡੇ ਪੈਰ ਵੀ ਇਦਾਂ ਦੇ ਹੋਏ ਆ?
ਸਰ, ਉੱਥੇ ਕੰਮ ਅਸੀਂ ਘਰ ਦਾ ਹੀ ਕਰਦੇ ਸੀ, ਪਰ ਸਰਫ ਉਹਨਾਂ ਨੇ ਕੁਛ ਭਾਂਡੇ ਧੋਣ ਵਾਲੀ ਸਰਫ, ਕੱਪੜੇ ਧੋਣ ਵਾਲੀ ਸਰਫ ਕੁਛ ਇੱਦਾਂ ਦੀ ਲੈ ਕੇ ਆਂਦੀ ਸੀ ਜਿਨ੍ਹਾਂ ਵਿੱਚ ਕੈਮੀਕਲ ਸੀਗਾ।
ਓਕੇ
ਜੇ ਉਹਨਾਂ ਨੇ ਆਪ ਕੋਈ ਕੰਮ ਕਰਨਾ ਉਸ ਚੀਜ਼ ਨਾਲ, ਉਹਨਾਂ ਨੇ ਕੱਪ ਲੈ ਲੈਣਾ, ਬਕਟ ਲੈ ਲੈਣੀ ਆ, ਬਟ ਸਾਨੂੰ ਕਹਿ ਦਿੰਦੇ ਸੀ ਹੱਥ ਨਾਲ ਧੋਵੋ, ਜੋ ਵੀ ਕਰਨਾ ਵਾ ਹੱਥ ਨਾਲ ਯੂਜ਼ ਕਰੋ।
ਓਕੇ ਓਕੇ।
ਤਾਂ ਜਿਹੜਾ ਇਹ ਚੀਜ਼ਾਂ ਸੀ ਉਹਨਾਂ ਕਰਕੇ ਸਾਡੇ ਹੱਥ ਪੈਰ ਖਰਾਬ ਹੋ ਜਾ ਰਹੇ ਸੀ।
ਤੁਸੀਂ
ਕਿੰਨੇ ਜਾਣਿਆਂ ਦਾ ਪਰਿਵਾਰ ਸੀ ਜਿਹਨਾਂ ਨੂੰ ਤੁਸੀਂ ਉੱਥੇ ਦੇਖਭਾਲ ਕਰਦੇ ਸੀ?
ਜਿੱਥੇ ਮੈਂ ਕੰਮ ਕਰਦੀ ਸੀ ਉਹ ਦੋ ਪਰਿਵਾਰ ਸੀਗੇ। ਇੱਕ ਪਰਿਵਾਰ ਦੇ ਘਰੇ ਜਿੱਥੇ ਮੈਂ ਰਹਿੰਦੀ ਸੀਗੀ, ਇੱਕ ਪਰਿਵਾਰ ਦੇ ਘਰੇ ਮੈਂ ਸੁਬਾਹ ਜਾਂਦੀ ਸੀ, ਉੱਥੇ ਕੰਮ ਕਰਦੀ ਸੀਗੀ। ਫਿਰ 2 ਵਜੇ ਨੂੰ ਮੈਂ ਘਰੇ ਚੱਲ ਜਾਣਾ, ਉੱਧਰ ਜਾ ਕੇ ਕੰਮ ਕਰਨ ਲੱਗ ਜਾਣਾ।
ਕਿੰਨਾ ਕਿੰਨਾ ਟਾਈਮ ਤੁਸੀਂ ਉੱਥੇ ਰਹੇ ਹੋ?
ਮੈਨੂੰ ਸਾਲ ਹੋ ਗਿਆ ਸੀ। ਇਹ ਸਾਲ ਮੈਂ ਮੁਸ਼ਕਿਲਾਂ ਦੇ ਨਾਲ ਕੀਤਾ, ਮੈਨੂੰ ਪਤਾ ਮੈਂ ਕਿਹੜੀ ਚੀਜ਼ ਦੇ ਨਾਲ ਮੁਸ਼ਕਿਲਾਂ ਦੇ ਨਾਲ ਕਿਵੇਂ ਕੱਢਿਆ ਉੱਥੇ।
ਉਹ ਕੌਣ ਲੋਕ ਸੀ? ਅਰਬੀ ਲੋਕ ਸੀ ਜਾਂ ਮੁਸਲਮਾਨੀ ਲੋਕ ਸੀ?
ਅਰਬੀ ਲੋਕ ਸੀਗੇ ਉਹ।
ਕੀ ਕਰਦੇ ਸੀ ਤੁਹਾਡੇ ਨਾਲ ਤਸ਼ੱਦਦ?
ਸਾਨੂੰ ਮਤਲਬ ਕਿ ਜਦੋਂ ਸਾਡਾ ਖਾਣ ਦਾ ਟਾਈਮ ਹੋ ਜਾਣਾ, ਸਾਨੂੰ ਤਾਂ ਕਹਿ ਦੇਣਾ ਬਈ ਖਾਣਾ ਖਾ ਲਓ, ਪਰ ਕੰਮ 'ਤੇ ਕੰਮ ਗਿਣਾਈ ਜਾਣੇ। ਉਹਨਾਂ ਨੇ ਕਹਿਣਾ ਕਿ ਆਹ ਕਰ ਦਿਓ, ਫਿਰ ਖਾਣਾ ਖਾ ਲਿਓ। ਜਦੋਂ ਖਾਣਾ ਖਾਣ ਲੱਗਦੇ ਸੀਗੇ, 5 ਮਿੰਟਾਂ ਬਾਅਦ ਬਿੱਲ ਵਜਾ ਦੇਣੀ ਕਿ ਸਾਨੂੰ ਤੁਹਾਡੀ ਲੋੜ ਆ। ਜਦੋਂ ਆਪ ਉਹਨਾਂ ਨੇ ਖਾਣਾ ਖਾਣਾ, ਸਾਨੂੰ ਕਹਿ ਦੇਣਾ ਬਈ ਸਾਡੇ ਕੋਲ ਨਾ ਖੜੋ, ਅਸੀਂ ਖਾਣਾ ਖਾ ਰਹੇ ਹਾਂ।
ਘਰੇ ਕਿਵੇਂ ਕੰਟੈਕਟ ਕਰਦੇ ਸੀ?
ਘਰੇ ਉਹਨਾਂ ਦੇ ਸਾਹਮਣੇ ਕੰਟੈਕਟ ਹੁੰਦਾ ਸੀਗਾ ਕਿ ਬਈ ਸਾਨੂੰ ਕਿਹਾ ਜਾਂਦਾ ਸੀ ਬਈ ਹੱਸ ਕੇ ਗੱਲ ਕਰੋ, ਜੇ ਹੱਸ ਕੇ ਨਾ ਗੱਲ ਕੀਤੀ ਤਾਂ ਤੁਹਾਡੇ ਨਾਲ ਕੁੱਟਮਾਰ ਹੋਰ ਵੀ ਜ਼ਿਆਦਾ ਹੋਏਗੀ।
ਤੁਸੀਂ ਤਾਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਹੋ, ਠੀਕ ਹੈ ਜੀ।
ਹਾਂਜੀ।
ਉਹ ਅਰਬੀ ਲੋਕ ਉੱਥੇ ਫਿਰ ਉਹ ਚੀਜ਼ ਕਿੱਦਾਂ ਬਹੁਤ ਘਿਨਾਉਣੀਆਂ ਚੀਜ਼ਾਂ ਵੀ ਖਾਂਦੇ ਹੋਣਗੇ, ਤੁਹਾਨੂੰ ਵੀ ਧੱਕੇ ਨਾਲ?
ਸਾਨੂੰ ਵੀ ਮਜਬੂਰ ਕੀਤਾ ਜਾਂਦਾ ਸੀ, ਕਿਉਂਕਿ ਹੁਣ ਪੰਜਾਬੀ ਲੋਕ ਆ ਵੈਜ ਨਹੀਂ, ਨੋਨ ਵੈਜ ਨਹੀਂ ਖਾਂਦੇ ਗੇ, ਵੈਜ ਹੀ ਖਾਂਦੇ ਆ।
ਹੂੰ ਹੂੰ ਜੀ ਜੀ
ਸਾਨੂੰ ਕਿਹਾ ਜਾਂਦਾ ਸੀ ਉਹ ਚੀਜ਼ਾਂ ਖਾਓ।
ਜੀ।
ਅਸੀਂ ਹੁਣ ਉੱਥੇ ਰਹਿਣ ਸਹਿਣ ਲਈ ਸਾਨੂੰ ਬ੍ਰੈਡ ਦਿੱਤੇ ਜਾਂਦੇ ਸੀਗੇ।
ਹੂੰ
ਉਹ ਕਹਿੰਦੇ ਜੇ ਤੁਸੀਂ ਆਹ ਖਾਣਾ ਨਹੀਂ ਖਾਣੇ, ਆ ਬ੍ਰੈਡ ਖਾ ਲਓ।
ਹੂੰ।
ਦੋ ਦੋ ਟਾਈਮ ਬ੍ਰੈਡ ਖਾਣੇ, ਤੀਸਰੀ ਟਾਈਮ ਲੰਚ ਟਾਈਮ ਉਹ ਕਹਿਣਾ ਆਹ ਖਾ ਲਓ, ਖਾਧਾ ਜਾਂਦਾ ਤਾਂ ਖਾ ਲਓ, ਨਹੀਂ ਬ੍ਰੈਡ ਖਾ ਲਓ। ਤਿੰਨ ਟਾਈਮ ਨਹੀਂ, ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ।
ਤੁਹਾਨੂੰ ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ?
ਕਹਿ ਦਿੱਤਾ ਜਾਂਦਾ ਸੀ ਬਈ ਆਹ ਖਾਣਾ ਤਾਂ ਖਾਓ, ਨਹੀਂ ਸੋ ਤੁਹਾਡੀ ਮਰਜ਼ੀ, ਭੁੱਖੇ ਰਹਿਣਾ ਭੁੱਖੇ ਰਹੋ।
ਕਿੰਨੇ ਕਿੰਨੇ ਟਾਈਮ ਤੁਸੀਂ ਕੰਮ ਕਰਦੇ ਸੀ ਤੇ ਤੁਹਾਨੂੰ ਕਦੋਂ ਜਾ ਕੇ ਖਾਣਾ ਨਸੀਬ ਹੁੰਦਾ ਸੀ?
ਅਸੀਂ 18-18 ਘੰਟੇ ਸਾਡੇ ਬਣ ਜਾਂਦੇ ਸੀ, ਕਈ ਵਾਰ ਤਾਂ 24 ਘੰਟੇ ਦੇ ਨੇੜੇ ਹੀ ਹੋ ਜਾਂਦਾ ਸੀ।
ਕਿੰਨੇ ਘੰਟੇ?
ਤੁਹਾਨੂੰ ਉੱਥੇ ਜਾ ਕੇ ਫਿਰ ਆਪਣੇ ਮਾਪਿਓ ਦੀ ਯਾਦ ਨਹੀਂ ਆਈ ਵੀ ਇੱਥੇ ਆਜ਼ਾਦੀ 'ਚ ਇੱਥੇ ਕੀ ਆ ਰਿਹਾ ਸੀ?
ਯਾਦਾਂ ਤਾਂ ਬਹੁਤ ਆ ਰਹੀਆਂ ਸੀ, ਪਰ ਉਹਨਾਂ ਦੇ ਸਾਹਮਣੇ ਸ਼ੋਅ ਨਹੀਂ ਕਰ ਸਕਦੇ ਸੀ, ਕਿਉਂਕਿ ਉਹ ਕਹਿ ਦਿੰਦੇ ਸੀ ਸਾਨੂੰ ਨੌਟੰਕੀ ਨਹੀਂ ਚਾਹੀਦੀ, ਸਾਨੂੰ ਡਰਾਮੇਬਾਜ਼ੀ ਨਹੀਂ ਚਾਹੀਦੀ ਸੀ।
ਤੁਹਾਡੇ ਅੰਦਰੋਂ ਫਿਰ ਉਹ ਰੋਣਾ ਨਹੀਂ ਨਿਕਲਦਾ ਸੀ?
ਰੋਣਾ ਨਿਕਲਦਾ ਸੀ, ਪਰ ਕਿਹੜੇ ਟਾਈਮ ਰੋਈਏ, ਟਾਈਮ ਹੀ ਨਹੀਂ ਮਿਲਦਾ ਸੀਗਾ। ਜਦੋਂ ਬੰਦੇ ਕੋਲ ਆਪਦਾ ਟਾਈਮ ਹੋਵੇ ਫੇਰ ਹੀ ਤਾਂ ਰੋਣਾ ਨਿਕਲੇਗਾ। ਜਦੋਂ
ਅੱਛਾ, ਤੁਸੀਂ ਜਿਹੜੇ ਰੂਮ ਦੇ ਵਿੱਚ ਰਹਿੰਦੇ ਸੀਗੇ, ਉਹ ਉੱਥੇ ਤੁਹਾਡੇ ਨਾਲ ਦੇ ਹੋਰ ਵੀ ਤਾਂ ਹੋਣਗੇ?
ਹਾਂਜੀ, ਮੈਂ ਇਕੱਲੀ ਸੀਗੀ, ਮੇਰੇ ਨਾਲ ਦੀਆਂ ਦੋ ਜਾਣੀਆਂ ਸੀਗੀ, ਮੈਂ ਉਹਨਾਂ ਦੇ ਭੈਣ ਦੇ ਘਰੇ ਸੀਗੀ।
ਤੇ ਆਪਸ 'ਚ ਕਦੇ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਆਪਸ ਵਿੱਚ ਗੱਲਬਾਤ ਹੁੰਦੀ ਸੀ, ਫੇਰ ਹੀ ਅਸੀਂ ਇਹ ਕਦਮ ਚੱਕਿਆ ਸੀ, ਕਿਉਂਕਿ ਸੁਬਾਹ ਦੇ ਟਾਈਮ ਮੈਂ ਇਹਨਾਂ ਦੇ ਕੋਲ ਆ ਜਾਂਦੀ ਸੀਗੀ, ਫਿਰ ਇਹਨਾਂ ਨੇ ਆਪਣਾ ਢਿੱਡ ਹੌਲਾ ਮੇਰੇ ਕੋਲ ਕਰਨਾ, ਮੈਂ ਆਪਦਾ ਢਿੱਡ ਹੌਲਾ ਇਹਨਾਂ ਕੋਲ ਕਰਨਾ।
ਫਿਰ ਇੰਨੀ ਪਰੇਸ਼ਾਨੀ ਤੋਂ ਬਾਅਦ ਫਿਰ ਤੁਹਾਨੂੰ ਦਿਮਾਗ 'ਚ ਕੀ ਆਇਆ ਵੀ ਕਿਵੇਂ ਨਿਕਲੀ ਇੱਥੋਂ?
ਇੱਕ ਦਿਨ ਜਦੋਂ ਇਹ ਕੁੱਟਮਾਰ ਕਰਦੇ ਪਏ ਸੀਗੇ, ਮੈਂ ਆਪਣੇ ਫੋਨ ਦੀ ਰਿਕਾਰਡਿੰਗ ਸਟਾਰਟ ਕਰਤੀ। ਮੈਂ ਇਹਨਾਂ ਨੂੰ ਰਿਕਾਰਡਿੰਗ, ਜਿਵੇਂ ਕੁੱਟਮਾਰ ਕਰਦੇ ਸੀ, ਮੈਂ ਰਿਕਾਰਡਿੰਗ ਕਰ ਲਈ। ਉਹ ਰਿਕਾਰਡਿੰਗ ਮੈਂ ਆਪਣੇ ਪਾਪਾ ਨੂੰ ਸੈਂਡ ਕਰਤੀ। ਮੈਂ ਕਿਹਾ, ਪਾਪਾ, ਇਹ ਰਿਕਾਰਡਿੰਗ ਤੁਸੀਂ ਸੁਣੋ, ਸਾਡੇ ਨਾਲ ਇਹ ਚੀਜ਼ ਹੋ ਰਹੀ ਹੈ, ਤੁਸੀਂ ਸਾਨੂੰ ਕੱਢੋ।
ਤੇ
ਕਿੱਦਾਂ ਦਾ ਤਸ਼ੱਦਦ ਤੁਹਾਡੇ ਨਾਲ ਹੁੰਦਾ ਸੀ ਉੱਥੇ?
ਬਹੁਤ ਬੁਰਾ। ਸਾਨੂੰ ਕਿਹਾ ਜਾਂਦਾ ਸੀ, ਤੁਸੀਂ ਕੁੱਤਿਆਂ ਨਾਲੋਂ ਵੀ ਭੈੜੇ ਹੋ, ਕੁੱਤੇ ਵੀ ਤੁਹਾਡੇ ਨਾਲੋਂ ਚੰਗੇ ਆ।
ਬਸੰਤ ਸਿੰਘ ਤੱਕ ਕਿਵੇਂ ਪਹੁੰਚ ਪਈ ਤੁਹਾਡੀ?
ਬਸੰਤ ਸਿੰਘ ਜੀ ਬਹੁਤ ਵਧੀਆ ਇਨਸਾਨ ਨੇ। ਮੇਰੀ ਮੰਮੀ ਨੂੰ ਮੈਂ ਦੱਸਿਆ, ਮੰਮੀ ਦੀ ਉਹਨਾਂ ਨਾਲ ਪਹੁੰਚ ਸੀਗੀ, ਉਹਨਾਂ ਨੇ ਜਾ ਕੇ ਮੰਮੀ ਨੂੰ ਦੱਸਿਆ ਕਿ ਇਹ ਚੀਜ਼ਾਂ ਕੋਈ ਨਹੀਂ, ਮੈਂ ਹੱਲ ਕਰਦਾ ਵਾਂ ਉਹਨਾਂ ਦਾ।
ਤੁਸੀਂ ਉਹਨਾਂ ਦੇ ਘਰ ਤੋਂ ਬਾਅਦ ਕਿਸੇ ਗੁਰਦੁਆਰੇ ਜਾਂ ਕਿਸੇ ਹੋਰ ਨਾਲ ਵੀ ਤਾਲਮੇਲ ਕਰਦੇ ਸੀਗੇ?
ਕਰਦੇ ਸੀਗੇ, ਇੱਕ ਗੁਰਦੁਆਰਾ ਦੀ ਕਮੇਟੀ ਸੀ ਉੱਥੇ, ਅਸੀਂ ਉਹਨਾਂ ਨਾਲ ਤਾਲਮੇਲ ਕਰਦੇ ਸੀ।
ਉਦੋਂ ਬਾਅਦ?
ਉਹ ਤੋਂ ਬਾਅਦ ਅਸੀਂ ਪ੍ਰੀਤੀ ਮੈਡਮ ਦੇ ਕੋਲ ਵੀ ਗਏ ਕਿ ਬਸ ਉਹ ਤੋਂ ਬਾਅਦ ਉਹਨਾਂ ਨੇ ਕੰਟੈਕਟ ਉਹਨਾਂ ਨਾਲ ਕੀਤਾ।
ਉਦੋਂ ਬਾਅਦ? ਉਹਨਾਂ ਨੂੰ ਪਤਾ ਸੀ ਵੀ ਤੁਹਾਡਾ ਤੁਸੀਂ ਕੰਟੈਕਟ ਕਰ ਰਹੇ ਹੋ?
ਉਹਨਾਂ ਨੂੰ ਬਾਅਦ ਚੋਂ ਪਤਾ ਲੱਗਿਆ ਜਦੋਂ ਉਹਨਾਂ ਨੇ ਕੰਟੈਕਟ ਕੀਤਾ।
ਓਕੇ।
ਹਾਂਜੀ।
ਫਿਰ ਉੱਥੇ ਤੁਹਾਨੂੰ ਉਹਨਾਂ ਦੇ ਘਰ ਦੇ ਵਿੱਚੋਂ ਕਿਵੇਂ ਛੁਡਾ ਕੇ ਲਿਆਏ?
ਉਹਨਾਂ ਨੇ ਕਾਲ ਕੀਤਾ ਕਿ ਸਾਡੀਆਂ ਕੁੜੀਆਂ ਇੱਥੇ ਪ੍ਰੋਬਲਮ ਵਿੱਚ ਆ ਤੇ ਤੁਸੀਂ ਉਹਨਾਂ ਨੂੰ ਕੱਢੋ। ਜਦੋਂ ਉਹਨਾਂ ਨੂੰ ਇਹ ਕਾਲ ਆਈ, ਉਹਨਾਂ ਦੇ ਵਿੱਚ ਭੱਜ ਨੱਠ ਹੋ ਗਈ ਕਿ ਹੁਣ ਕੀ ਕੀਤਾ ਜਾਵੇ।
ਹੂੰ। ਫਿਰ
ਉਹਨਾਂ ਦੇ ਡਰਾ ਨੇ ਸਾਨੂੰ ਛੇਤੀ ਛੇਤੀ 'ਚ ਕੱਢਤਾ। ਉਹਨਾਂ ਨੇ ਵੀ ਟਿਕਟਾਂ ਅਲੱਗ, ਸਾਡੀਆਂ ਅਲੱਗ-ਅਲੱਗ ਟਿਕਟਾਂ ਕਰਵਾਤੀਆਂ।
ਓਕੇ।
ਮੈਨੂੰ ਕਿਸੇ ਹੋਰ ਜਹਾਜ਼ 'ਚ ਬਿਠਾਤਾ, ਉਹਨਾਂ ਨੂੰ ਕਿਸੇ ਹੋਰ ਜਹਾਜ਼ 'ਚ ਬਿਠਾਤਾ, ਸਟੇ ਵਾਲੀ ਜਹਾਜ਼ 'ਚ ਬਿਠਾਤਾ, ਜਿੱਥੇ 15-15 ਘੰਟੇ, 14-14 ਘੰਟੇ ਦਾ ਸਟੇ ਸੀਗਾ।
ਓਕੇ। ਓਕੇ।
ਪਰ ਦੋ ਕੁੜੀਆਂ ਦੇ ਜੋ ਪਲੇਨ ਸੀਗਾ ਉਹ ਕੈਂਸਲ ਹੋ ਗਿਆ, ਕਿਉਂਕਿ ਉਹ ਲੇਟ ਪਹੁੰਚੇ ਸੀ। ਮੈਨੂੰ ਪਹਿਲੇ ਨੰਬਰ 'ਤੇ ਭੇਜ ਦਿੱਤਾ ਸੀ।
ਹੂੰ।
ਮੈਂ ਇਹਨਾਂ ਦਾ 6-6 ਘੰਟੇ ਵੇਟ ਕੀਤਾ ਉੱਥੇ, ਬਾਅਦ ਵਿੱਚ ਇਹ ਆਈਆਂ।
ਹੂੰ। ਉਸ ਕੰਟਰੀ ਦੀ ਪੁਲਿਸ ਨਾਲ ਵੀ ਤੁਹਾਡਾ ਸੰਪਰਕ ਹੋਇਆ?
ਉਹ ਕਰਨ ਹੀ ਨਹੀਂ ਦਿੰਦੇ ਸੀਗੇ ਸਾਨੂੰ, ਉਹਨਾਂ ਟਾਈਮ ਹੀ ਨਹੀਂ ਦਿੱਤਾ ਜਾਂਦਾ ਸੀਗਾ ਕਿ ਉਹਨਾਂ ਨਾਲ ਕੰਟੈਕਟ ਕਰ ਸਕੀਏ। ਇਹਨਾਂ ਨਾਲ ਹੀ ਬੜੀ ਮੁਸ਼ਕਿਲ ਦੇ ਨਾਲ ਹੋਇਆ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਡੇ ਫੋਨ ਵੀ ਖੋਲ੍ਹੇ। ਜਦੋਂ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਕਿ ਇੱਦਾਂ ਕੁਛ ਹੋ ਰਿਹਾ ਵਾ, ਉਹ ਫੋਨ ਲੈ ਲੈਂਦੇ ਆ ਔਰ ਫੋਨ ਲੈ ਲੈਂਦੇ ਆ। ਬਾਅਦ ਵਿੱਚ ਗੱਲ ਵੀ ਸਾਡੀ 37 ਦਿਨੀ, 8 ਦਿਨੀ, 10 ਦਿਨੀ ਬਾਅਦ ਹੁੰਦੀ ਸੀਗੀ, ਉਹ ਵੀ ਉਹਨਾਂ ਦੇ ਸਾਹਮਣੇ।
ਅਤੇ ਤੁਹਾਡੇ ਪਾਸਪੋਰਟ?
ਪਾਸਪੋਰਟ ਉਹਨਾਂ ਦੇ ਕੋਲ ਹੀ ਸੀਗੇ, ਕਿਉਂਕਿ ਅਸੀਂ ਕੋਈ ਕਦਮ ਚੱਕ ਲਾਂਗੇ ਅਗਰ ਪਾਸਪੋਰਟ ਸਾਡੇ ਕੋਲ ਹੋਣਗੇ, ਕਿਉਂਕਿ ਉਹਨਾਂ ਨੂੰ ਆਸਾਨੀ ਹੋ ਜਾਏਗੀ ਕਿ ਜੇ ਸਾਡੇ ਕੋਲ ਪਾਸਪੋਰਟ ਹੋਣਗੇ, ਉਹਨਾਂ ਨੂੰ ਆਸਾਨੀ ਹੋ ਜਾਏਗੀ ਕਿ ਬਈ ਇਹਨਾਂ ਕੋਲ ਪਾਸਪੋਰਟ ਹੈ, ਇਹ ਚੱਲ ਵੀ ਜਾ ਸਕਦੇ ਆ।
ਹੁਣ ਤੁਸੀਂ ਘਰ ਪਹੁੰਚੇ ਹੋ ਆਪਦੇ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਆਪਣੀ ਮਾਂ ਨੂੰ ਦੇਖ ਕੇ।
ਮਿਲੇ?
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਹੋਰ ਜਾਣ ਦੀਆਂ ਉੱਥੇ ਚਾਹਤ ਲੈ ਰਹੇ ਆ?
ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਕਿਸੇ ਦੇ ਕਹਿਣੇ 'ਤੇ ਕਿਤੇ ਨਾ ਜਾਓ, ਆਪਣੇ ਮਾਂ ਪਿਓ ਤੋਂ ਦੂਰ ਨਾ ਜਾਓ, ਕਿਉਂਕਿ ਮਾਂ ਪਿਓ ਤੋਂ ਬਗੈਰ ਇਸ ਦੁਨੀਆ 'ਤੇ ਕੋਈ ਵੀ ਨਹੀਂ ਹੈ ਜੋ ਤੁਹਾਡਾ ਸਾਥ ਦੇਗਾ, ਜੋ ਤੁਹਾਡੀ ਕੇਅਰ ਕਰੇਗਾ। ਬਾਹਰ ਦੀ ਕੰਟਰੀ 'ਚ ਤਾਂ ਬਿਲਕੁਲ ਵੀ ਨਾ ਜਾਓ।
ਮਿਲੇ ਮਾਂ ਪਿਓ ਨੂੰ?
ਮਾਂ ਪਿਓ ਨਹੀਂ ਮਿਲੇ।
ਹੁਣ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਘਰਦਿਆਂ ਨੂੰ ਮਿਲ ਕੇ ਇੰਨੀ ਖੁਸ਼ੀ ਮਿਲਦੀ ਪਈ ਹੈ, ਹੁਣ ਸੁੱਖ ਦਾ ਸਾਹ ਲੈ ਰਹੇ ਹਾਂ। ਉੱਥੇ ਤਾਂ ਐਂ ਲੱਗਦਾ ਪਿਆ ਸੀ ਜਿਵੇਂ ਜੇਲ੍ਹ ਆ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਭੁਗਤਦੇ ਪਏ ਹਾਂ।
ਹੁਣ ਕਦੇ ਬਾਹਰ ਜਾਣ ਦਾ ਨਾ?
ਬਿਲਕੁਲ ਵੀ ਨਹੀਂ, ਮਾਂ ਨੂੰ ਛੱਡ ਕੇ ਤਾਂ ਬਿਲਕੁਲ ਵੀ ਨਹੀਂ ਜਾਣਾ।
ਕਿ ਉੱਥੇ ਵੀ ਕੰਮ ਕਰਨ ਲਈ ਅਸੀਂ ਘੱਲੀਆਂ ਸੀ, ਕੰਮ ਕਰਾਉਂਦੇ ਸੀ ਵੀ ਚਲੋ ਕੰਮ ਤਾਂ ਜੋ ਹੁੰਦਾ ਵੀ ਚਲੋ ਕੰਮ ਦੀ ਬਾਬਤ ਹੀ ਘੱਲੇ ਹੈ ਨਾ, ਕੰਮ ਦੀ ਬਾਬਤ ਹੀ ਗਏ ਬੱਚੇ। ਪਰ ਜਿਹੜੀ ਇਹਨਾਂ 'ਤੇ ਕੁੱਟਮਾਰ ਹੁੰਦੀ ਸੀ ਨਜਾਇਜ਼, ਆਪ ਹੀ ਉਹਨਾਂ ਨੇ ਕੰਮ ਕਰਾਉਣਾ ਸਾਰੀ ਦਿਹਾੜੀ, ਦਿਨ ਰਾਤ ਇਹਨਾਂ ਨੂੰ ਭਜਾਈ ਫਿਰਦੇ ਸੀ, ਦਿਨ ਰਾਤ ਕੰਮ ਕਰਾਉਣਾ, ਨਾਲੇ ਕੁੱਟਮਾਰ ਕਰਨੀ ਇਹਨਾਂ 'ਤੇ, ਬਹੁਤ ਜ਼ਿਆਦਾ ਕੁੱਟਮਾਰ ਕਰਦੇ ਸੀਗੇ ਨਜਾਇਜ਼, ਬਿਨਾਂ ਗਲਤੀ ਤੋਂ ਲਫੇੜੇ ਮਾਰਨੇ ਇਹਨਾਂ ਦੇ, ਕੁੱਟਮਾਰ ਕਰਨੀ।
ਫੋਨ 'ਤੇ ਕਿੰਨੀ ਵਾਰੀ ਗੱਲ ਹੁੰਦੀ ਸੀਗੀ? ਕਿੰਨਾ ਟਾਈਮ ਹੋ ਗਿਆ ਸੀ ਤੁਹਾਡੇ ਬੱਚਿਆਂ ਨੂੰ ਗਈਆਂ ਨੂੰ?
ਸਾਡੇ ਬੱਚਿਆਂ ਨੂੰ ਹੋ ਗਏ ਸੀਗੇ, ਸਾਲ ਹੋ ਗਿਆ ਸੀਗਾ ਜੀ।
ਤੇ ਫੋਨ 'ਤੇ ਕਿੰਨੀ ਵਾਰੀ ਗੱਲ ਹੋਈ ਹੈ ਸਾਲ ਦੇ ਵਿੱਚ ਤੁਹਾਡੀ?
ਸਾਲ ਦੇ ਵਿੱਚ ਫੋਨ 'ਤੇ ਤਾਂ ਵੈਸੇ ਗੱਲ ਕਰਾਉਂਦੇ ਸੀਗੇ, ਦਸੀਂ ਦਿਨੀ ਅੱਠੀਂ ਦਿਨੀ ਗੱਲ ਕਰਾਉਂਦੇ ਸੀ, ਕਿਤੇ ਕਰਾਉਂਦੇ ਸੀ, ਆਪਦੇ ਕੋਲ ਖੜ੍ਹ ਕੇ ਕਰਾਉਂਦੀ ਸੀ ਮੈਡਮ ਇਹਨਾਂ ਦੀ, ਕੋਲ ਖੜ੍ਹਦੀ ਸੀ, ਮੂਹਰੇ ਖੜ੍ਹਦੀ ਸੀ ਤਾਂ ਗੱਲ ਹੁੰਦੀ ਸੀ ਇਹਨਾਂ ਦੀ। ਕਿ ਇਹਨਾਂ ਨੂੰ ਇਹ ਕਹਿੰਦੀ ਸੀ ਕਿ ਤੁਸੀਂ ਆਪਦੇ ਮਾਂ ਪਿਓ ਨੂੰ ਕੁਛ ਨਹੀਂ ਦੱਸਣਾ, ਤੁਸੀਂ ਆਪਦੇ ਮਾਂ ਪਿਓ ਦੇ ਕੋਲ ਹੱਸ ਕੇ ਗੱਲ ਕਰਨੀ ਹੈ, ਕੋਈ ਉਹਨਾਂ ਨੂੰ ਮਹਿਸੂਸ ਨਾ ਹੋਣ ਦਿਓ ਵੀ ਅਸੀਂ ਤੰਗ ਆ ਜਾਂ ਸਾਡੇ 'ਤੇ ਕੋਈ ਕੁੱਟਮਾਰ ਹੁੰਦੀ ਆ।
ਕੰਮ ਕੀ ਕਰਾਉਂਦੇ ਸੀ ਇਹਨਾਂ ਨੂੰ?
ਕੰਮ ਕਰਾਉਂਦੇ ਸੀ, ਆਹੀ ਝਾੜੂ ਪੋਚਾ ਹੀ ਕਰਾਈ ਜਾਂਦੇ ਸੀ।
ਤੇ ਕਿਤੇ ਬਾਹਰ ਅੰਦਰ ਜਾਣ ਦੀ?
ਨਾ, ਕਿਸੇ ਪਾਸੇ ਨਹੀਂ ਨਿਕਲਣ ਨਹੀਂ ਦਿੰਦੇ। ਇੱਕ ਸਮਝ ਵੀ ਇੱਕ ਹਿਸਾਬ ਦੀ ਜੇਲ੍ਹ ਦੇ ਵਿੱਚ ਸੀਗੇ ਇਹ। ਹੈਂ, ਬਾਹਰ ਕਹਿ ਕੇ ਗਏ ਸੀ ਵੀ ਬਾਹਰ ਚੱਲੇ ਹਾਂ, ਸੁਪਨਾ ਸੀ ਬਾਹਰ ਚੱਲੇ ਹਾਂ, ਵੀ ਚਲੋ ਘਰ ਦੀਆਂ ਮਜਬੂਰੀਆਂ ਸੀ, ਬੱਚੇ ਘੱਲ ਤੇ ਹੈ ਨਾ, ਘਰ ਦੇ ਹਾਲਾਤ ਇੱਦਾਂ ਦੇ ਸੀ। ਪਰ ਬਾਹਰ ਇਹਨਾਂ ਨੇ ਬਾਹਰਲਾ ਕੁਛ ਨਹੀਂ ਵੇਖਿਆ, ਪਰ ਜੇਲ੍ਹ ਹੀ ਵੇਖੀ ਇਹਨਾਂ ਨੇ, ਬਸ ਇੱਕ ਸਿਰਫ ਜੇਲ੍ਹ ਹੀ ਆ ਘਰ ਦੇ ਵਿੱਚ ਸੀਗੀ ਇਹਨਾਂ ਨੂੰ।
ਜਿਹੜੀਆਂ ਤੁਸੀਂ ਬੱਚੀਆਂ ਇਹ ਉੱਥੇ ਭੇਜੀਆਂ ਇੰਨੀ ਛੋਟੀ ਉਮਰ ਦੇ ਵਿੱਚ, ਤੇ ਕਿੱਡੀ ਕੁ ਮਜਬੂਰੀ ਸੀ ਤੁਹਾਡੀ ਇਹਨਾਂ ਨੂੰ ਭੇਜਣ ਦੀ?
ਮਜਬੂਰੀਆਂ ਸੀ ਵੀਰ ਜੀ, ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਏ। ਬੇਟਾ ਛੋਟਾ ਸੀਗਾ ਅਤੇ ਘਰ ਵਾਲਾ ਮੇਰਾ ਉੱਦਾਂ ਦਾ ਸੀ ਕਿ ਲਾਈਟ ਲੱਗ ਗਈ ਸੀ ਉਹਨੂੰ, ਨਹੀਂ ਸੀ ਇੱਦਾਂ ਵੀ ਕੰਮ ਧੰਦੇ ਵਾਲੇ, ਵੀ ਘਰ ਦੀਆਂ ਮਜਬੂਰੀਆਂ ਸੀ, ਬੱਚੀਆਂ ਸੀਗੀਆਂ ਦੋ ਮੇਰੀਆਂ।
ਇਹਨਾਂ ਦੀ।
ਅੱਛਾ, ਜਦੋਂ ਇਹ ਤੁਹਾਡੀ ਫੋਨ ਤੇ ਗੱਲ ਹੁੰਦੀ ਸੀਗੀ ਇਹਨਾਂ ਨਾਲ,
ਹਾਂਜੀ ਹਾਂਜੀ,
ਕਿਹੋ ਜਿਹੀ ਗੱਲ ਹੁੰਦੀ ਸੀਗੀ?
ਗੱਲ ਨੋਰਮਲ ਗੱਲ, ਜਦੋਂ ਕੋਲੇ ਸੀਗੀ, ਕੋਲੇ ਖੜ੍ਹ ਕੇ ਗੱਲ ਕਰਾਉਂਦੀ ਸੀ ਤਾਂ ਨੋਰਮਲ ਗੱਲ ਹੁੰਦੀ ਸੀਗੀ, ਹੈਂ ਕਿ ਕੁਛ ਨਹੀਂ ਸੀ ਦੱਸ ਰਹੀਆਂ, ਨਾ ਉਹ ਦੱਸਣ ਦਿੰਦੀ ਸੀਗੀ ਇਹਨਾਂ ਨੂੰ।
ਫਿਰ ਤੁਹਾਨੂੰ
ਕਹਿੰਦੀ ਹੁੰਦੀ ਸੀ ਬਾਅਦ ਦੇ ਵਿੱਚ ਜਦੋਂ ਕਿ ਇਹ ਕਦੇ ਚੋਰੀ ਗੱਲ ਕਰਦੀਆਂ ਸੀ ਸਾਡੇ ਨਾਲ ਹੈ ਨਾ, ਜਦੋਂ ਕਿਤੇ ਨਹੀਂ ਸੀ ਹੁੰਦੀ ਉਦੋਂ ਸਾਨੂੰ ਦੱਸ ਰਹੇ ਸੀ ਵੀ ਸਾਡੇ ਨਾਲ ਮੰਮਾ ਆਹ ਹਾਲਾਤ ਹੁੰਦੇ ਆ, ਸਾਨੂੰ ਕੁੱਟ ਮਾਰ ਪੈਂਦੀ ਆ, ਸਾਨੂੰ ਕੋਲੇ ਖੜ੍ਹ ਕੇ ਗੱਲ ਕਰਵਾਉਂਦੀ ਆ, ਸਾਨੂੰ ਕਹਿੰਦੀ ਆ ਵੀ ਨਹੀਂ ਕੁਛ ਦੱਸਣਾ ਘਰਦਿਆਂ ਨੂੰ ਆਪਦਿਆਂ ਨੂੰ।
ਤੇ ਬਸੰਤ ਸਿੰਘ ਤੱਕ ਕਿਵੇਂ ਤੁਹਾਡੀ ਪਹੁੰਚ ਕੀਤੀ, ਕਿਵੇਂ ਤੁਸੀਂ ਮਿਲੇ?
ਬਸੰਤ ਸਿੰਘ ਤੱਕ ਪਹੁੰਚ ਕੀਤੀ, ਫਿਰ ਅਸੀਂ ਇਹਨਾਂ ਕੋਲ ਆਏ, ਇਹਨਾਂ ਦੀ ਹੈਲਪ ਲਈ, ਇਹਨਾਂ ਨੂੰ ਦੱਸਿਆ ਵੀ ਵੀਰ ਜੀ ਸਾਡੇ ਨਾਲ ਆਹ ਗੱਲ ਹੋਈ ਆ, ਵੀ ਬੱਚੇ ਸਾਡੇ ਐਂ ਕਰਕੇ ਪਰੇਸ਼ਾਨ ਆ, ਤੰਗ ਆ। ਇਹ ਆਂਦੇ ਕੋਈ ਨਹੀਂ ਵੀ ਕੋਈ ਹੱਲ ਕੱਢਦੇ ਆ। ਫਿਰ ਮੁੜ ਕੇ ਵੀ ਚਲੋ ਉਹਨਾਂ ਨੇ ਨਹੀਂ ਕੋਈ ਸਾਨੂੰ ਨਿਆਂ ਦਿੱਤਾ, ਨਹੀਂ ਕੋਈ ਸਿਰਾ ਦਿੱਤਾ। ਫਿਰ ਵੀਰ ਜੀ ਆਪ ਗਏ ਉੱਥੇ, ਆਪ ਜਾ ਕੇ ਵੀ ਸਾਨੂੰ ਨਹੀਂ ਪਤਾ ਕਿਵੇਂ ਕਰਕੇ ਲਿਆਏ ਕਿਵੇਂ ਨਹੀਂ, ਆਪ ਜਾ ਕੇ ਉੱਥੇ ਉਹਨਾਂ ਨਾਲ ਸਾਹਮਣਾ ਕਰਕੇ ਆਪ ਲੈ ਕੇ ਆਏ।
ਤੁਹਾਡੀਆਂ ਬੱਚੀਆਂ ਤੁਹਾਡੇ ਝੋਲੀ ਪਾ ਦਿੱਤੀ।
ਆਹ ਝੋਲੀ ਪਾ ਤੀਆਂ। ਅੱਜ ਬੱਚੀਆਂ ਸਾਡੀਆਂ ਸਾਡੇ ਕੋਲ ਸਹੀ ਸਲਾਮਤ ਸਾਡੇ ਕੋਲ ਲਿਆਂਦੀਆਂ। ਬਹੁਤ ਬਹੁਤ ਦਿਲ ਤੋਂ ਸ਼ੁਕਰਾਨਾ ਕਰਦੇ ਆ ਉਹਨਾਂ ਦਾ, ਬਹੁਤ ਧੰਨਵਾਦ ਆ ਉਹਨਾਂ ਦਾ, ਬਹੁਤ ਹੀ ਜ਼ਿਆਦਾ। ਮੈਂ ਤਾਂ ਇਹੀ ਕਹੂੰਗੀ, ਅੱਜ ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹੀ ਕਹੂੰਗੀ, ਆਪਦੇ ਭੈਣ ਭਰਾਵਾਂ ਨੂੰ ਵੀ ਮੇਰੇ ਵਾਂਗ ਕੋਈ ਨਾ ਆਪਦੀਆਂ ਬੱਚੀਆਂ ਨੂੰ ਭੇਜੋ ਘਰ ਦੇ ਵਿੱਚ, ਤਾਂ ਖਾਸ ਕਰਕੇ ਹੀ ਨਾ ਭੇਜੋ ਕਿਸੇ ਦੇ ਮਗਰ ਲਾ ਕੇ। ਕੋਈ ਇੱਦਾਂ ਦਾ ਰਿਸਕ ਨਾ ਲਓ ਕਿ ਅਸੀਂ ਬੱਚੇ ਬਾਹਰ ਘੱਲ ਦਈਏ ਜਾਂ ਸਾਨੂੰ ਕਮਾਈ ਆਊਗੀ, ਕੁਛ ਨਹੀਂ। ਉੱਥੇ ਇੱਦਾਂ ਦਾ ਹਾਲ ਹੀ ਆ, ਕੁੱਟ ਮਾਰ, ਮਾਰ ਪਿੱਟ, ਗਲਤ ਰਸਤੇ ਪਾਉਂਦੇ ਆ, ਕੀ ਕੀ ਕੁਛ ਕਰਦੇ ਆ।
ਤੁਹਾਡੀ ਬੱਚੀ ਕਿੰਨੇ ਸਾਲ ਦੀ ਸੀ?
ਸਾਡੀ ਬੱਚੀ ਸੀਗੀ 22 ਸਾਲ ਦੀ ਸੀ ਜਦੋਂ ਗਈ।
22 ਸਾਲ।
ਹਾਂਜੀ।
ਹਾਲਾਤ ਇਹੋ ਜਿਹੇ ਸੀ, ਬਸ ਰੋਂਦੀਆਂ ਕਤਾਉਂਦੀਆਂ ਹੀ ਜਦੋਂ ਫੋਨ ਲਾਉਂਦੀਆਂ ਸੀ। ਅੱਠੀ ਸੱਤੀ ਦਿਨੀ ਕਿਤੇ ਲਾਉਣਾ, ਕਦੇ ਅੱਠੀ ਦਿਨੀ ਲਾਉਣਾ, ਬਸ ਕਹਿੰਦੀਆਂ ਸੀ ਸਾਡੇ ਹਾਲਾਤ ਮਾੜੇ ਆ।
ਕੀ ਸੋਚ ਕੇ ਤੁਸੀਂ ਭੇਜਿਆ ਸੀ ਬਾਹਰ?
ਅਸੀਂ ਸੋਚ ਕੇ ਭੇਜਿਆ ਸੀ ਵੀ ਸਾਡੇ ਲੈਣੇ ਦੇਣੇ ਸਿਰ ਚੜ੍ਹੇ ਆ, ਘਰੇ ਹਾਲਾਤ ਹੀ ਇਹੋ ਜਿਹੇ ਸੀਗੇ। ਅਤੇ ਬਸ 2।
ਕਿੰਨੀਆਂ ਬੇਟੀਆਂ ਨੇ ਤੁਹਾਡੀਆਂ? ਤੇ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਗਈਆਂ ਨੂੰ?
4 ਮਹੀਨੇ ਹੋਏ।
4 ਮਹੀਨਿਆਂ ਦੇ ਵਿੱਚ ਜਦੋਂ ਗੱਲਬਾਤ ਹੋਈ ਤੁਹਾਡੀ, ਕੀ ਕਹਿੰਦੀਆਂ ਸੀ ਇਹ?
ਹਾਂਜੀ, ਬਸ ਉਹੀ ਕਹਿੰਦੀਆਂ ਸੀ ਵੀ ਮੰਮੀ ਅਸੀਂ ਔਖੀਆਂ ਏ। ਜਦੋਂ ਫੋਨ ਆਉਂਦਾ ਸੀ ਬਸ ਉਦੋਂ ਹੀ ਰੋਂਦੀਆਂ ਸੀ, ਮੰਮੀ ਅਸੀਂ ਔਖੀਆਂ ਏ।
ਤੁਸੀਂ ਬਸੰਤ ਸਿੰਘ ਜੀ ਨੇ ਕਿਵੇਂ ਰਾਬਤਾ ਕਾਇਮ ਕੀਤਾ ਇਹਨਾਂ ਨਾਲ?
ਇਹਨਾਂ ਨੂੰ ਦੱਸਿਆ ਸੀ ਵੀ ਬਾਈ ਆਪਣੀਆਂ ਬੇਟੀਆਂ ਬਹੁਤ ਵੀ ਹੈਗੀਆਂ ਵੀ ਗਲਤ ਰਸਤੇ 'ਤੇ ਤੋਰੀ ਫਿਰਦੇ ਉਹ, ਵੀ ਉਹ ਬਹੁਤ ਪਰੇਸ਼ਾਨ ਕਰਦੇ ਉਹਨਾਂ ਨੂੰ।
ਹੂੰ।
ਕੀ ਕੰਮ ਕੀ ਕਰਾਉਂਦੇ ਸੀ ਇਹਨਾਂ ਤੋਂ?
ਵੀ ਝਾੜੂ ਪੋਚਾ ਹੀ ਅਤੇ ਰੋਟੀ ਟੁੱਕ ਬਸ ਲਵਾ ਲੈਂਦੇ ਸੀ ਅਤੇ ਖਾਣ ਨੂੰ ਦਿੰਦੇ ਨਹੀਂ ਸੀ।
ਜਦੋਂ ਤੁਸੀਂ ਇਹਨਾਂ ਨੂੰ ਆ ਕੇ ਦੱਸਿਆ, ਕੀ ਦੱਸਿਆ ਫਿਰ ਇਹਨਾਂ ਨੂੰ ਆ ਕੇ?
ਇਹਨਾਂ ਨੂੰ ਬਸ ਆਹੀ ਦੱਸਿਆ ਵੀ ਆਪਣੀਆਂ ਬੇਟੀਆਂ ਬਾਈ ਬਹੁਤ ਔਖੀਆਂ ਏ।
ਹੂੰ।
ਉਦੋਂ ਬਾਅਦ ਇਹਨਾਂ ਨੇ ਕੀ ਕਿਹਾ ਤੁਹਾਨੂੰ?
ਇਹ ਕਹਿੰਦੇ ਵੀ ਸੋਚਦੇ ਆ ਭੈਣੇ ਮੇਰੇ ਕੁਛ ਵੀ ਆਪਾਂ ਵੇਹਨੇ ਆ ਕੁਛ, ਉਹਨਾਂ ਨੂੰ ਫੋਨ ਫਾਨ ਲਾ ਕੇ ਪੁੱਛਦੇ ਆ।
ਇਹਨਾਂ ਨੇ ਕੀ ਕਿਹਾ? ਹੂੰ। ਹੂੰ।
ਫਿਰ ਉਹ ਤੋਂ ਬਾਅਦ?
ਅਤੇ ਉਦੋਂ ਬਾਅਦ 'ਚ ਫਿਰ ਇਹ ਕਹਿੰਦੇ ਵੀ ਅਸੀਂ ਜਾ ਕੇ ਪੁੱਛਦੇ ਹਾਂ। ਫਿਰ ਇਸ ਕੁੜੀ ਦਾ ਫੋਨ ਆਇਆ, ਫਿਰ ਇਹਨੇ ਦੱਸਿਆ ਵੀ ਸਾਡੀ ਕੁੱਟ ਮਾਰ ਅੰਕਲ ਬਹੁਤ ਹੁੰਦੀ ਆ ਪਾਪਾ।
ਹੂੰ ਹੂੰ
ਫਿਰ ਇਹ ਕਹਿੰਦੇ ਵੀ ਕੋਈ ਨਹੀਂ, ਜੇ ਕੁੜੀਆਂ ਔਖੀਆਂ ਤਾਂ ਅਸੀਂ ਜਾ ਕੇ ਫਿਰ ਲੈ ਆਉਂਦੇ ਹਾਂ।
ਹੂੰ
ਇੰਨੀ ਨਿੱਕੀ ਉਮਰ ਆ ਇਹਨਾਂ ਬੱਚੀਆਂ ਦੀ, ਤੁਸੀਂ ਬਾਹਰ ਭੇਜਤਾ, ਕਿਵੇਂ ਆਪਦੇ ਜਿਗਰ ਦਾ ਟੁਕੜਾ ਬਾਹਰ ਭੇਜਿਆ ਤੁਸੀਂ?
ਨਹੀਂ ਜੀ, ਮੇਰੀ
ਕਿਹਦੇ ਕਹਿਣ ਤੇ ਭੇਜਤਾ ਸੀ?
25 ਸਾਲ ਦੀ ਮੇਰੀ। ਬਸ ਆਹ ਕੁੜੀ ਪਹਿਲਾਂ ਗਈ ਸੀ, ਇਹਦੇ ਕਹਿਣ 'ਤੇ ਹੀ ਬਾਈ ਕਹਿੰਦਾ ਚੱਲ ਕੁੜੀਆਂ ਦੀ ਉੱਥੇ ਲੋੜ ਆ, ਵੀ ਚੱਲ ਆਪਾਂ ਘੱਲ ਕੇ ਵੇਖ ਲੈਂਦੇ ਹਾਂ।
ਹੂੰ ਹੂੰ
ਵੀ ਘਰ ਦੇ ਤੁਹਾਡੇ ਹਾਲਾਤ ਸਾਡੇ ਬਹੁਤ ਵੀ ਮੁੰਡੇ ਮੇਰੇ ਨਸ਼ਾ ਪੱਤਾ ਕਰਦੇ ਕਰਕੇ, ਤਾਂ ਕਰਕੇ ਵੀ ਬੇਟੀ ਘੱਲੀ
ਹੂੰ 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 ਹੂੰ
ਕੁੜੀਆਂ ਦਾ ਸਹਾਰਾ ਲਿਆ ਕਿ ਸ਼ਾਇਦ ਹੱਥ ਵਟਾਉਣਗੀਆਂ ਤੁਹਾਡੇ।
ਸੀ, ਕੁੜੀਆਂ ਦਾ ਸਹਾਰਾ ਲਿਆ।
ਮਾਵਾਂ ਨੂੰ ਮੁੰਡਿਆਂ ਤੋਂ ਆਸ ਹੁੰਦੀ ਹੈ, ਪਰ ਉਹ ਨਹੀਂ ਪੈਂਦੇ।
ਹਾਂਜੀ, ਆਸ ਹੁੰਦੀ ਆ। ਅਤੇ ਮੈਨੂੰ ਤਾਂ ਵੀਰ ਜੀ ਮੇਰੀਆਂ ਧੀਆਂ ਦੀ ਆਸ ਸੀ। ਹੱਥ ਪੈਰ ਵੇਖ ਕਿਵੇਂ ਪਾਟੇ ਪਏ ਆ, ਲੈ ਬੁਰਾ ਹਾਲ ਹੋਇਆ ਪਿਆ, ਹੱਥ ਵੇਖ ਲੈ ਵਿਚਾਰੀਆਂ ਦੇ।
ਹੂੰ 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 ਹੂੰ।
ਲੈ ਹਾਂ ਹਾਂਜੀ, ਸਾਨੂੰ ਇਹਨਾਂ ਵਿੱਚ ਦੀ ਪੁੱਤ ਦਿੰਦੇ ਆ।
ਇਹਨਾਂ ਧੀਆਂ ਦੇ ਵਿੱਚ ਤੇ ਤੁਹਾਨੂੰ ਪੁੱਤ ਦਿਖਦਾ ਹੈ।
ਕੀ ਕਹਿਣਾ ਚਾਹੋਗੇ ਜਿਹੜੀਆਂ ਹੋਰ ਮਾਵਾਂ ਨੇ ਤੁਹਾਡੀਆਂ ਵਰਗੀਆਂ, ਉਹਨਾਂ ਨੂੰ ਕੀ?
ਬਸ ਅਸੀਂ ਕਹਿੰਦੇ ਜਿਵੇਂ ਸਾਡੀਆਂ ਬੇਟੀਆਂ ਦੇ ਹਾਲਾਤ ਹੋਏ, ਕੋਈ ਮਾਂ ਬਾਹਰ ਧੀ ਨੂੰ ਆਪਦੀ ਨੂੰ ਛੇਤੀ ਘੱਲੇ ਨਾ। ਪੜ੍ਹੀਆਂ ਲਿਖੀਆਂ ਏ, ਕੋਰਸ ਕਾਰਸ ਕੀਤੇ ਵੇ ਸੀ, ਅਤੇ ਜਿਹੜੇ ਅਸੀਂ ਘਰ ਦੇ ਹਾਲਾਤਾਂ ਮਾਰਿਆਂ ਨੇ ਵੀ ਕੰਮ ਕਰਨ ਘੱਲ ਤੀਆਂ।
ਹੂੰ ਹੂੰ ਹੂੰ
ਕਿੰਨੇ ਮੁੰਡੇ ਕਿੰਨੇ ਨੇ ਤੁਹਾਡੇ?
ਦੋ।
ਮੁੰਡੇ ਕੀ ਕੰਮ ਕਰਦੇ ਨੇ?
ਨਸ਼ੇ।
ਕੰਮ ਕੋਈ ਨਹੀਂ?
ਇੱਕ ਦਾ ਐਕਸੀਡੈਂਟ ਹੋ ਗਿਆ, 2 ਮਹੀਨੇ ਹੋ ਗਏ ਵੀਰ ਜੀ ਨੂੰ ਪਤਾ, ਬੁਰਾ ਹਾਲ, ਉਹਦੀ ਲੱਤ ਵੀ ਟੁੱਟੀ, ਸਿਰ ਦਾ ਆਪਰੇਸ਼ਨ ਹੋਇਆ ਪਿਆ, ਸ਼ਿਕੰਜਾ ਕੱਸਿਆ ਵਾ ਲੱਤ 'ਚ।
ਹੂੰ ਹੂੰ ਹੂੰ।
ਹੁਣ ਤੁਹਾਡੀਆਂ ਬੇਟੀਆਂ ਵਾਪਸ ਆਈਆਂ ਹੈਗੀਆਂ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ, ਜਿਹੜਾ ਸਾਡੀਆਂ ਬੇਟੀਆਂ ਨੂੰ ਵਾਪਸ ਲੈ ਆਇਆ ਸਹੀ ਸਲਾਮਤ। ਅਸੀਂ ਰੱਜ ਕੇ ਦਿਲੋਂ ਤਾਂ ਚਾਹ ਕੇ ਧੰਨਵਾਦ ਕਰਦੇ ਹਾਂ ਵੀਰ ਜੀ ਦਾ।
ਕੀ ਕਹਿਣਾ ਚਾਹੋਗੇ ਜੇ ਬਸੰਤ ਸਿੰਘ ਜੀ ਲੈ ਕੇ ਇੱਕ ਰੱਬ ਰੂਪੀ?
ਹਾਂਜੀ ਹਾਂਜੀ, ਰੱਬ ਰੂਪੀ, ਰੱਬ ਰੂਪੀ ਸਾਡੇ ਭਾ ਦਾ ਤਾਂ ਰੱਬ ਆ, ਰੱਬ ਦਾ ਰੂਪ ਵੀ ਰੱਬ ਆ ਸਾਡੇ ਭਾ ਦਾ ਤਾਂ ਵੀਰ ਜੀ।
ਹੂੰ ਹੂੰ
ਜਿਵੇਂ ਸਾਡਾ ਭਰਾ ਸਾਡੀਆਂ ਬੇਟੀਆਂ ਨੂੰ ਕੱਢ ਕੇ ਲਿਆਇਆ ਜਿਹੜੇ ਹਾਲਾਤਾਂ 'ਚ, ਕਿਵੇਂ ਅਗਲਿਆਂ ਨੇ ਰਾਤ ਨੂੰ ਕੱਢਤੀਆਂ, ਬਸੰਤ ਕਿਤੇ ਸੀ, ਕੁੜੀਆਂ ਕਿਤੇ ਸੀ, ਕਿਵੇਂ ਆਏ ਅਤੇ ਕਿਵੇਂ ਬੰਬੇ ਆ ਕੇ ਇਕੱਠੇ ਹੋਏ ਆ ਇਹ।
ਹੂੰ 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 ਹੂੰ
ਕੱਲੀਆਂ ਕੱਲੀਆਂ ਕੁੜੀਆਂ ਘੱਲੀਆਂ ਉਹਨਾਂ ਨੇ, ਕੱਲਾ ਇਹ ਹਾਲਾਤਾਂ 'ਚੋਂ ਬੁਰਿਆਂ 'ਚੋਂ ਨਿਕਲ ਕੇ ਆਇਆ, ਕਿਹੜੇ ਹਾਲਾਤਾਂ ਨਾਲ ਉਹ ਸਾਨੂੰ ਪਤਾ ਅਤੇ ਜਾਂ ਇਹਨੂੰ ਪਤਾ ਹੈ।
ਹੂੰ ਹੂੰ ਹੂੰ।
ਕਿਵੇਂ ਇਹ ਫਸ ਕਿਵੇਂ ਗਈਆਂ ਇਹੋ ਜਿਹੇ ਝਾਂਸੇ ਦੇ ਵਿੱਚ? ਕਿਵੇਂ ਤੁਹਾਡਾ ਸੰਪਰਕ ਹੋਇਆ ਜਿਹੜਾ ਗਾਂਹ ਜਿੱਥੇ ਤੁਸੀਂ ਕੁੜੀਆਂ ਭੇਜੀਆਂ ਸੀਗੀਆਂ, ਕਿਹਦੇ ਕਹਿਣ ਤੇ ਭੇਜੀਆਂ ਸੀਗੀਆਂ, ਕਿਵੇਂ ਹੋਇਆ ਇਹ ਸਾਰਾ ਕੁਝ?
ਬਸ ਕੀ ਪਤਾ ਸੀ, ਬਸ ਬਸ ਹਾਲਾਤ ਹੀ ਬਸ ਇਹੋ ਜਿਹੇ ਬਣ ਗਏ ਵੀਰ ਜੀ। ਐਸੇ 'ਚ ਇਹੀ ਦੇਣਾ ਚਾਹੁੰਦੇ ਵੀ ਉਹਨਾਂ ਘਰਾਂ 'ਚ ਉੱਥੇ ਵੀ ਕੁੜੀਆਂ ਨੂੰ ਆਪਦੀਆਂ ਨੂੰ ਕੋਈ ਘੱਲੇ ਨਾ, ਇਹੋ ਜਿਹੇ ਹਾਲਾਤਾਂ 'ਚ ਨਾ ਕੁੜੀਆਂ ਨੂੰ ਆਪਦੀਆਂ ਬੇਟੀਆਂ ਨੂੰ ਪਰੇਸ਼ਾਨੀ 'ਚ ਨਾ ਘੱਲੇ। ਅਸੀਂ ਤਾਂ ਇਹੀ ਕਹਿੰਦੇ ਵੀ ਸਾਡੀਆਂ ਕੁੜੀਆਂ ਸਹੀ ਸਲਾਮਤ ਆਈਆਂ ਅਤੇ ਸਾਡੇ ਭਾ ਦਾ ਤਾਂ ਬਸੰਤ ਸਿੰਘ ਰੱਬ ਦਾ ਰੂਪ ਆ।
ਬਾਕੀ ਇਹ ਹੈ ਜੀ, ਮੈਨੂੰ ਫੈਮਿਲੀ ਦੀ ਫੁੱਲ ਸਪੋਰਟ ਸੀ ਵੀ ਤਾਂ ਹੀ ਮੈਂ ਇਹ ਸਾਰਾ ਕੰਮ ਫਤਿਹ ਕਰਿਆ ਹੈ। ਕਿਉਂਕਿ ਜਦੋਂ ਆਪਾਂ ਨੂੰ ਫੈਮਿਲੀ ਦੀ ਸਪੋਰਟ ਹੁੰਦੀ ਨਾ, ਹਾਂ, ਫੇਰ ਹੀ ਬੰਦਾ ਕਾਮਯਾਬ ਹੁੰਦਾ ਕਿ ਨਹੀਂ? ਦੁੱਗਣਾ ਹੌਸਲਾ ਵੱਧ ਜਾਂਦਾ ਜੀ।